ਬਈ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਾਤਲ ਡੀਐਸਪੀ ਗੁਰਿੰਦਰਪਾਲ ਨੂੰ ਫੌਰੀ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ। ਗੁਰਿੰਦਰਪਾਲ ਦੀ ਗ੍ਰਿਫਤਾਰੀ ਦੇਰੀ ਨਹੀਂ ਚਲੇਗੀ। ਨਹੀਂ ਚਲੇਗੀ। ਗੁਰਿੰਦਰਪਾਲ ਦੀ ਦੇਰੀ ਗ੍ਰਿਫਤਾਰੀ ਦੀ ਦੇਰੀ ਚੱਕ ਦਿਆਂਗੇ। ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਸਿਟੀ ਜਗਰਾਉਂ ਦੇ ਮੂਹਰੇ ਪਿਛਲੇ 2.5 ਸਾਲਾਂ ਦੇ ਉੱਤੋਂ ਧਰਨਾ ਲੱਗਿਆ ਹੋਇਆ ਵਾ, ਜਿਹੜਾ ਬਾਦਸਤੂਰ ਜਾਰੀ ਆ। ਅੱਜ ਧਰਨੇ ਦੇ ਵਿੱਚ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਗੁਰਦਿਆਲ ਸਿੰਘ ਤਲਵੰਡੀ ਤੇ ਸਕੱਤਰ ਜਸਦੇਵ ਸਿੰਘ ਲਲਤੋਂ ਤੇ ਹੋਰ ਉਹਨਾਂ ਦੇ ਜਿਹੜੇ ਸਾਥੀ ਉਹ ਪਹੁੰਚੇ ਆ, ਤੇ ਆਓ ਉਹਨਾਂ ਦੇ ਨਾਲ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਪ੍ਰਧਾਨ ਜੀ, ਅੱਜ ਧਰਨੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਮੈਂ ਜਸਦੇਵ ਸਿੰਘ ਲਲਤੋਂ, ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ, ਰਜਿਸਟਰ ਜ਼ਿਲ੍ਹਾ ਲੁਧਿਆਣਾ। ਅਸੀਂ ਅੱਜ ਜੋ ਸਾਡਾ ਇੱਥੇ 11-12 ਜਥੇਬੰਦੀਆਂ ਵੱਲੋਂ ਸਾਂਝਾ ਮੋਰਚਾ ਬਣਾ ਕੇ 2 ਸਾਲ 4 ਮਹੀਨੇ ਤੋਂ ਬੀਬੀ ਕੁਲਵੰਤ ਕੌਰ ਜਿਹੜਾ ਹੈਗਾ ਰਸੂਲਪੁਰ ਕਤਲਕਾਂਡ ਵਿਰੋਧੀ ਕਮੇਟੀ ਦੇ ਤੌਰ ਤੇ ਲੜਾਈ ਲੜ ਰਹੇ ਹਾਂ ਸਾਂਝੀ, ਉਹਦੇ ਤਕਰੀਬਨ 2 ਸਾਲ 4 ਮਹੀਨੇ ਬੀਤ ਚੁੱਕੇ ਆ। ਹਫ਼ਤਾਵਾਰੀ ਇਕੱਠ ਦੇ ਤੌਰ ਤੇ ਅੱਜ ਅਸੀਂ ਵੱਡਾ ਕਾਫਲਾ ਲੈ ਕੇ ਇੱਥੇ ਸ਼ਾਮਲ ਹੋਏ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਜੋ ਸਾਡੀ ਸਾਂਝੀ ਕਮੇਟੀ ਪ੍ਰੋਗਰਾਮ ਬਣਾਊਗੀ ਛੋਟੇ ਵੱਡੇ, ਉਹ ਸਾਰਿਆਂ ਨੂੰ ਵੱਧ ਚੜ੍ਹ ਕੇ ਲਾਗੂ ਕਰਾਂਗੇ। ਔਰ ਹਰ ਹਾਲਤ ਜਦੋਂ ਤੱਕ ਡੀਐਸਪੀ ਗੁਰਿੰਦਰਪਾਲ, ਏਐਸਆਈ ਰਾਜਵੀਰ, ਸਾਬਕਾ ਸਰਪੰਚ ਕੋਠੇ ਸ਼ੇਰਜੰਗ ਹਰਜੀਤ ਸਿੰਘ ਦੀ ਗ੍ਰਿਫਤਾਰੀ ਯਕੀਨੀ ਨਹੀਂ ਬਣਦੀ, ਓਨਾ ਚਿਰ ਇਹ ਲੜਾਈ ਜਾਰੀ ਰੱਖਾਂਗੇ।
ਵੀ ਜਿਹੜਾ 2.5 ਸਾਲ ਤੋਂ ਧਰਨਾ ਚੱਲ ਰਿਹਾ ਇੱਥੇ, ਜਿਹੜੇ ਸਾਡੇ ਮਾਣੂਕੇ ਵਾਲੇ ਸਰਬਜੀਤ ਐਮਐਲਏ, ਇਹਨਾਂ ਨੇ ਪਹਿਲਾਂ ਮੁੱਦਾ ਚੱਕਿਆ ਚੰਨੀ ਸਾਹਿਬ ਕੋਲ ਤੇ ਵਿਧਾਨ ਸਭਾ ਦੇ ਵਿੱਚ ਵੀ ਚੱਕਿਆ। ਉਦੋਂ ਬਾਅਦ ਦੇ ਵਿੱਚ ਸਾਨੂੰ ਨਹੀਂ ਪਤਾ ਵੀ ਇਹ ਕਿਉਂ ਚੁੱਪ ਕਰਕੇ ਬੈਠ ਗਏ। ਚਾਹੇ ਤਾਂ ਕੋਈ ਸਿਆਸੀ ਦਬਾਅ ਹੋਊ ਇਹਨਾਂ ਤੇ, ਵੀ ਤਾਂ ਤੋਂ ਕੋਈ ਹਾਈ ਕਮਾਂਡ ਨੇ ਦਬਾਅ ਪਾ ਲਿਆ ਵੀ ਜਿਹੜੀ ਸਰਬਜੀਤ ਕੌਰ ਉਹ ਚੁੱਪ ਕਰਕੇ ਬਹਿ ਗਈ, ਜਾਂ ਫਿਰ ਇਹਨੇ ਦੇਖਿਆ ਵੀ ਜਿਹੜਾ ਇਹ ਮਸਲਾ ਐਸਸੀ ਪਰਿਵਾਰ ਦਾ ਵਾ, ਜਾਂ ਉਸ ਚੀਜ਼ ਤੋਂ ਚੱਲ ਗਈ ਵੀ ਐਸਸੀ ਪਰਿਵਾਰਾਂ ਦੀ ਮਦਦ ਮੈਂ ਨਾ ਕਰਾਂ, ਵੀ ਜਿਹੜੇ ਸਾਡੇ ਘੜੰਮ ਚੌਧਰੀ ਆ ਉੱਪਰੋਂ ਸਿਫਾਰਸ਼ਾਂ ਪਾਉਂਦੇ ਆ, ਉਹਨੂੰ ਇਹਨੂੰ ਦਬਾ ਰਹੇ ਆ ਵੀ ਐਸਸੀਆਂ ਦੀ ਮਦਦ ਨਾ ਕੀਤੀ ਜਾਵੇ। ਜਿਵੇਂ ਕਿ ਭਗਵੰਤ ਮਾਨ ਕਹਿੰਦਾ ਸੀਗਾ ਵੀ ਮੈਂ ਧਰਨਾ ਨਹੀਂ ਲੱਗਣ ਦਊਂਗਾ ਕਿਸੇ ਵੀ ਪੰਜਾਬ ਦੇ ਵਿੱਚ, ਜਿਹੜਾ ਮੇਰਾ ਰਾਜ ਆ ਮਹਾਰਾਣਾ ਰਣਜੀਤ ਵਾਲਾ, ਮੇਰਾ ਰਾਜ ਆ ਭਗਤ ਸਿੰਘ ਵਾਲਾ, ਕਰਤਾਰ ਸਰਾਭੇ ਵਾਲਾ, ਪਰ ਉਹ ਤਾਂ ਰਾਜ ਰਿਹਾ ਹੀ ਨਹੀਂ। ਅੱਜ ਉਹੀ ਧਰਨਾ ਜਿਹੜਾ ਚੱਲ ਰਿਹਾ, ਨਾ ਤਾਂ ਉਹ ਭਗਵੰਤ ਮਾਨ ਨੂੰ ਹੀ ਦੀਂਹਦਾ, ਨਾ ਇੱਥੋਂ ਦੀ ਸਰਬਜੀਤ ਐਮਐਲਏ ਨੂੰ ਦੀਂਹਦਾ, ਜਿਹੜੀ ਕਿ ਵੋਟਾਂ ਲੈਣ ਦੀ ਮਾਰੀ ਪਹਿਲਾਂ ਇਸੇ ਦਰੀ ਤੇ ਇਹਨਾਂ ਦੇ ਪਰਿਵਾਰ 'ਚ ਆ ਕੇ ਬਹਿੰਦੀ ਸੀ ਵੀ ਮੈਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਕਰੂੰ। ਇਹਦਾ ਜੇ ਪਰਚਾ ਹੁੰਦਾ ਹੋਇਆ ਬੱਲ ਡਿਪਟੀ ਤੇ ਜਿਹੜਾ ਬੁੱਚੜ ਆ, ਵੀ ਮੈਂ ਉਹ ਵੀ ਕਰਾਊਂ, ਜਿੱਥੇ ਤੱਕ ਵੀ ਜਾਣਾ ਹੋਊਗਾ ਮੈਂ ਤੁਹਾਡੇ ਨਾਲ ਜਾਊਂ। ਜਿਹੜਾ ਕਿ ਅੱਜ ਸਰਬਜੀਤ ਚੁੱਪ ਕਰਕੇ ਬਹਿ ਗਈ।
ਘਰ ਦੇ ਵਿੱਚ ਇਸ ਧਰਨੇ ਦੀ ਸਾਰ ਨਹੀਂ ਲਈ ਗਈ ਜਦੋਂ ਤੋਂ ਇਲੈਕਸ਼ਨ ਹੋਇਆ।
ਮੈਂ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਜ਼ਿਲ੍ਹਾ ਰਜਿਸਟਰਡ ਲੁਧਿਆਣਾ ਬਿਆਨ ਕਰਦਾ ਹਾਂ ਕਿ ਅਸੀਂ ਜਿਹੜਾ ਇਹ ਮਤਲਬ ਹੋਏ ਅਪਰਾਧ ਦੀ ਖਾਤਰ ਡੀਸੀ ਨੂੰ ਮਿਲੇ ਸੀਗੇ ਸਾਂਝੇ ਤੌਰ ਤੇ। ਡੀਸੀ ਨੇ ਸਾਨੂੰ ਭਰੋਸਾ ਦਵਾਇਆ ਸੀ ਵੀ ਜੋ ਵੀ ਮੁਆਵਜ਼ਾ 6 ਕਰੋੜ ਦੇ ਕਰੀਬ ਮਨਜ਼ੂਰ ਹੋਇਆ ਹੋਇਆ ਵਾ, ਮਤਲਬ ਉਹ ਮਿਲਣਾ ਚਾਹੀਦਾ, ਉਹ ਮਿਲ ਨਹੀਂ ਰਿਹਾ। ਉਹ ਕਹਿੰਦੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਊ, ਪਰ ਇਹਦੇ ਵਿੱਚ ਦੇਰੀ ਕੀਤੀ ਜਾ ਰਹੀ ਆ।
ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਅਸੀਂ ਇੱਥੇ ਮੋਰਚਾ ਲਾਇਆ ਇਨਸਾਫ ਦੀ ਖਾਤਰ, ਸਾਨੂੰ ਕਿੰਨਾ ਚਿਰ ਹੋ ਗਿਆ, ਅੰਨੀ ਬੋਲੀ ਸਰਕਾਰ ਸਾਨੂੰ ਇਨਸਾਫ ਨਹੀਂ ਦੇ ਰਹੀ। ਜਿਹੜੀ ਸਾਡੀ ਭੈਣ ਬੀਬੀ ਨੂੰ ਇਹਨਾਂ ਨੇ ਟਾਰਚਰ ਕਰ ਕਰਕੇ ਸ਼ਹੀਦ ਕੀਤਾ, ਅਸੀਂ ਉਹਨੂੰ ਸ਼ਹੀਦ ਕਹਾਂਗੇ। ਉਹ ਅਸੀਂ ਸ਼ਹੀਦ ਦਾ ਇਨਸਾਫ ਲੈਣ, ਜਿਹੜਾ ਪੁਲਿਸ ਵਾਲਾ ਜ਼ਾਲਮ ਗੁਰਿੰਦਰ ਬੱਲ, ਉਹ ਹਜੇ ਵੀ ਡਿਊਟੀ ਤੇ ਆ, ਅਸੀਂ ਉਹਨੂੰ ਗ੍ਰਿਫਤਾਰ ਕਰਾਉਣਾ ਜਾਂ ਉਹਦੇ ਨਾਲ ਦੇ ਹੋਰ ਜਿੰਨੇ ਵੀ ਸਾਥੀ ਆ। ਇਹ ਅੰਨੀ ਬੋਲੀ ਸਰਕਾਰ ਨੂੰ ਅਸੀਂ, ਜਿਹੜਾ ਭਗਵੰਤ ਮਾਨ ਵਾਅਦੇ ਕਰਦਾ ਸੀ ਪਰਚੇ, ਕੋਈ ਇਹ ਅੱਜ ਤੱਕ ਕੋਈ ਕਾਰਵਾਈ ਨਹੀਂ ਕਰਦਾ, ਅਸੀਂ ਕਾਰਵਾਈ ਕਰਾ ਕੇ ਉੱਠਾਂਗੇ। ਇੰਨਾ ਕਹਿਣਾ।
ਅੱਜ ਅਸੀਂ ਫੇਰ ਪਿਛਲੇ ਜਿਹੜੇ 2.5 ਸਾਲਾਂ ਤੋਂ ਇੱਥੇ ਥਾਣਾ ਸਿਟੀ ਜਗਰਾਉਂ ਦੇ ਮੂਹਰੇ ਧਰਨੇ ਤੇ ਬੈਠੇ ਆ ਤੇ ਉਹਦੀ ਲਗਾਤਾਰਤਾ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ ਤੇ ਅਸੀਂ ਅੱਜ ਫੇਰ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਐਸਸੀ ਕਮਿਸ਼ਨ ਦੇ ਹੁਕਮਾਂ ਦੇ ਮੁਤਾਬਕ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਔਰ ਇੱਕ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਵੇ, ਮਾਤਾ ਨੂੰ ਪੈਨਸ਼ਨ ਲਾਈ ਜਾਵੇ। ਇਸ ਤੋਂ ਇਲਾਵਾ ਦੋਨਾਂ ਪਰਿਵਾਰਾਂ ਦੇ ਉਜਾੜੇ ਦੀ ਰਿਪੋਰਟ ਜਿਹੜੀ ਹੁਣੇ ਸਿਵਲ ਪ੍ਰਸ਼ਾਸਨ ਵੱਲੋਂ ਭੇਜੀ ਗਈ ਆ ਪੰਜਾਬ ਸਰਕਾਰ ਨੂੰ, ਜਿਹਦੇ ਵਿੱਚ 6 ਕਰੋੜ ਰੁਪਏ ਮੁਆਵਜ਼ਾ ਦੇਣ ਦੀ ਸਿਫਾਰਿਸ਼ ਕੀਤੀ ਆ, ਪਿਛਲੇ 20 ਸਾਲਾਂ ਦੌਰਾਨ ਜੋ ਉਜਾੜਾ ਹੋਇਆ ਵਾ, ਨੁਕਸਾਨ ਹੋਇਆ ਵਾ, ਉਸ ਰਿਪੋਰਟ ਨੂੰ ਅੱਗੇ ਲਾਗੂ ਕਰਦਿਆਂ ਜਿਹੜੀ ਭਰਪਾਈ ਆ ਉਹ ਕੀਤੀ ਜਾਵੇ। ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਅੱਜ